ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਜਿਹੜੇ ਸ਼ਬਦ ਇੱਕ ਤੋਂ ਵੱਧ ਵਾਰੀ ਆਏ ਨੇ, ਬਹੁਤਾਤ ਦੇ ਵਿੱਚ ਐਸੇ ਸ਼ਬਦ ਹਨ ਜੋ ਦੋ ਜਾਂ ਤਿੰਨ ਵਾਰੀ ਆਏ ਨੇ ਔਰ ਉਹਨਾਂ ਸ਼ਬਦਾਂ ਦੇ ਵਿੱਚ ਥੋੜ੍ਹੇ ਲਗਾ ਮਾਤਰਾ ਦਾ, ਅੱਖਰਾਂ ਦਾ ਫਰਕ ਹੁੰਦਾ ਹੈ, ਜਿਸ ਨੂੰ ਅਸੀਂ ਪਾਠ ਕਰਨ ਲੱਗਿਆਂ ਬਹੁਤ ਧਿਆਨ ਦੇਣਾ ਹੁੰਦਾ ਹੈ। ਤੋ ਅੱਜ ਸੋਹਿਲਾ ਸਾਹਿਬ ਦਾ ਜਿਹੜਾ ਪਾਠ ਸਿੱਖ ਰੋਜ਼ ਸੌਣ ਵੇਲੇ ਕਰਦਾ ਹੈ, ਉਸ ਪਾਵਨ ਬਾਣੀ ਦਾ ਚੌਥਾ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਪਹਿਲੇ ਤਿੰਨ ਸ਼ਬਦ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਹਨ। ਜਿਹੜਾ ਚੌਥਾ ਸ਼ਬਦ ਹੈ, ਇਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਹੈ। ਇਹੀ ਸ਼ਬਦ ਗੌੜੀ ਰਾਗ ਦੇ ਵਿੱਚ ਇੱਕ ਸੌ ਇਕਹੱਤਰ ਅੰਗ ਤੇ ਵੀ ਹੈ। ਨਿਤਨੇਮ ਦੀ ਬਾਣੀ ਦੇ ਵਿੱਚ ਸੋਹਿਲਾ ਸਾਹਿਬ ਜੀ ਨੂੰ ਅਸੀਂ ਕਹਿ ਦਿੰਦੇ ਹਾਂ, ਉੱਥੇ ਤੇਰਾਂ ਅੰਗ ਦੇ ਉੱਤੇ ਵੀ ਹੈ। ਦੋ ਜਗ੍ਹਾ ਇਹ ਸ਼ਬਦ ਆਉਂਦਾ ਹੈ। ਤੋ ਆਓ ਸਭ ਤੋਂ ਪਹਿਲਾਂ ਇਸ ਸ਼ਬਦ ਦੇ ਸਿਰਲੇਖ ਦੇ ਵਿੱਚ, ਜੋ ਸਿਰਲੇਖ ਹੈ ਉਹਦੇ ਵਿੱਚ ਕੀ ਫਰਕ ਹੈ, ਉਹਦਾ ਧਿਆਨ ਦਈਏ। ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਇਹਨੇ ਚੌਥਾ ਨਹੀਂ ਕਹਿਣਾ, ਚੱਚੇ ਨੂੰ ਹੋੜਾ ਲਾ ਕੇ ਚੌਥਾ ਨਹੀਂ ਬੋਲਣਾ, ਕਨੋੜਾ ਜਾਂ ਚੱਚਾ ਊੜੇ ਨਾਲ ਔਂਕੜ ਥੱਥੇ ਕੰਨਾ, ਚੌਥਾ। ਤੋ ਜਦੋਂ ਅਸੀਂ ਇੱਕ ਸੌ ਇਕਹੱਤਰ ਅੰਗ ਦੇ ਉੱਤੇ ਇਹਦਾ ਸਿਰਲੇਖ ਪੜ੍ਹਾਂਗੇ ਸ਼ਬਦ ਦਾ, ਉੱਥੇ ਰਾਗ ਨਹੀਂ ਹੈ ਨਾਲ। ਤੇਰਾਂ ਅੰਗ ਦੇ ਉੱਤੇ ਰਾਗ ਲਿਖਿਆ ਹੋਇਆ, ਰਾਗ ਗੌੜੀ ਪੂਰਬੀ ਮਹੱਲਾ ਚੌਥਾ, ਪਰ ਇੱਕ ਸੌ ਇਕਹੱਤਰ ਅੰਗ ਗੌੜੀ ਰਾਗ ਦੇ ਵਿੱਚ ਉੱਥੇ ਰਾਗ ਸ਼ਬਦ ਨਹੀਂ ਹੈ ਨਾਲ, ਸਿੱਧਾ ਹੈ ਗੌੜੀ ਪੂਰਬੀ ਮਹੱਲਾ ਚੌਥਾ। ਤੋ ਫਿਰ ਇਹ ਜਿਹੜਾ ਸ਼ਬਦ ਜਦੋਂ ਸ਼ੁਰੂ ਹੁੰਦਾ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ, ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ। ਪਹਿਲਾ ਬੰਦ ਹੈ ਇਸ ਸ਼ਬਦ ਦਾ। ਤੋ ਫਿਰ ਅਗਲੀ ਜਿਹੜੀ ਰਹਾਉ ਦੀ ਪੰਕਤੀ ਹੈ, ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਪੁੰਨ, ਪੱਪੇ ਨੂੰ ਔਂਕੜ, ਨੰਨੇ ਨੂੰ ਔਂਕੜ। ਸਾਧੂ ਦੀ ਤਰਲਾ ਕਰ, ਮਿੰਨਤ ਕਰ, ਸੇਵਾ ਕਰ, ਡੰਡੌਤ ਕਰ, ਬੜਾ ਪੁੰਨ ਹੈ। ਪਰ ਜਦੋਂ ਇੱਕ ਸੌ ਇਕਹੱਤਰ ਅੰਗ ਦੇ ਉੱਤੇ ਇਸੇ ਪੰਕਤੀ ਨੂੰ ਪੜ੍ਹਾਂਗੇ, ਕਰ ਸਾਧੂ ਅੰਜੁਲੀ ਪੁੰਨ, ਪੱਪੇ ਨੂੰ ਔਂਕੜ ਵੀ ਹੈ, ਉੱਪਰ ਟਿੱਪੀ ਵੀ ਹੈ, ਪੁੰਨ ਵੱਡਾ ਹੈ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ, ਰਹਾਉ। ਬਾਕੀ ਪੰਕਤੀ ਇਸੇ ਤਰ੍ਹਾਂ ਹੀ ਹੈ, ਸਿਰਫ ਪੁੰਨ ਦੇ ਪੱਪੇ ਨੂੰ ਟਿੱਪੀ ਲੱਗੀ ਹੋਈ ਹੈ ਗੌੜੀ ਰਾਗ ਦੇ ਵਿੱਚ, ਉਸ ਦਾ ਧਿਆਨ ਜ਼ਰੂਰ ਦੇਣਾ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਇੱਥੇ ਦੂਜੀ ਪੰਕਤੀ ਵਿੱਚ ਪੁੰਨ ਟਿੱਪੀ ਨਹੀਂ ਹੈ।
ਤੋ ਫਿਰ ਇਹ ਰਹਾਉ ਦੀ ਪੰਕਤੀ ਹੈ। ਅਗਲੀਆਂ ਪੰਕਤੀਆਂ ਦੇ ਵਿੱਚ ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਸਾਕਤ ਨੇ ਹਰੀ ਦੇ ਰਸ ਦਾ ਸਵਾਦ ਨਹੀਂ ਜਾਣਿਆ। ਇਹ ਤੇਰਾਂ ਅੰਗ ਦੇ ਉੱਤੇ ਜਿਹਨੂੰ ਅਸੀਂ ਸੋਹਿਲਾ ਸਾਹਿਬ ਕਹਿੰਦੇ ਹਾਂ। ਪਰ ਜਦੋਂ ਇਸੇ ਪੰਕਤੀ ਨੂੰ ਇੱਕ ਸੌ ਇਕਹੱਤਰ ਅੰਗ ਦੇ ਉੱਤੇ ਗੌੜੀ ਰਾਗ ਵਿੱਚ ਪੜ੍ਹਾਂਗੇ, ਸਾਕਤ ਹਰ ਰਸ ਸਾਦ ਨਾ ਜਾਣਿਆ, ਇੱਥੇ ਨਾਣਾ ਸ਼ਬਦ ਨਹੀਂ ਹੈ। ਰਹਿਰਾਸ ਦੀ ਬਾਣੀ ਪੜ੍ਹਾਂਗੇ ਤੇਰਾਂ ਅੰਗ ਦੇ ਉੱਤੇ ਜਾਣਿਆ, ਨਾਣੇ ਸਿਹਾਰੀ, ਜੱਜੇ ਨੂੰ ਕੰਨਾ, ਨਾਣੇ ਸਿਹਾਰੀ, ਐੜੇ ਕੰਨਾ। ਪਰ ਜਦੋਂ ਗੌੜੀ ਰਾਗ ਵਿੱਚ ਪੰਕਤੀ ਇਹ ਪੜ੍ਹਾਂਗੇ, ਜੱਜੇ ਨੂੰ ਕੰਨਾ, ਨੰਨੇ ਸਿਹਾਰੀ ਹੈ। ਨੰਨੇ ਔਰ ਨਾਣੇ ਦਾ ਫਰਕ ਹੈ, ਇਹਦਾ ਖਿਆਲ ਜ਼ਰੂਰ ਰੱਖਣਾ। ਸਾਕਤ ਹਰ ਰਸ ਸਾਦ ਨਾ ਜਾਣਿਆ, ਨਹੀਂ ਤਾਂ ਰਹਿਰਾਸ ਵਾਲਾ ਹੀ ਜਾਣਿਆ ਹੀ ਪੜ੍ਹੀ ਜਾਂਦੇ ਬੇਧਿਆਨੇ ਹੋ ਕੇ। ਤਿਨ ਅੰਤਰ ਹਉਮੈ ਕੰਡਾ ਹੇ, ਕਿਉਂਕਿ ਉਹਦੇ ਅੰਦਰ ਹੰਕਾਰ ਦਾ ਕੰਡਾ ਹੁੰਦਾ ਹੈ। ਪਰ ਉਹ ਕੰਡਾ ਜਿਵੇਂ ਜਿਵੇਂ ਇਹ ਹੰਕਾਰੀ ਤੁਰਦਾ ਹੈ ਨਾ, ਜਿਉਂ ਜਿਉਂ ਚੱਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾ ਹੇ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਤੋ ਇਸ ਤਰੀਕੇ ਦੇ ਨਾਲ ਸਤਿਗੁਰੂ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਜੋ ਸਾਨੂੰ ਇਹ ਸੋਝੀ ਦਿੱਤੀ ਹੈ, ਆਖਰੀ ਪੰਕਤੀ ਵਿੱਚ ਇਹ ਗੱਲ ਕਹਿੰਦੇ ਨੇ, ਜਨ ਨਾਨਕ ਨਾਮ ਆਧਾਰ ਟੇਕ ਹੈ। ਹੇ ਨਾਨਕ, ਇਹ ਗੱਲ ਕਹਿ, ਇਹ ਗੱਲ ਆਖ ਕਿ ਮੇਰਾ ਸਹਾਰਾ ਪਰਮਾਤਮਾ ਦਾ ਨਾਮ ਹੈ, ਮੇਰੀ ਟੇਕ ਪਰਮੇਸ਼ਰ ਦਾ ਨਾਮ ਹੈ, ਕਿਉਂਕਿ ਹਰ ਨਾਮੇ ਹੀ ਸੁਖ ਮੰਡਾ ਹੈ, ਹਰ ਨਾਮ ਦੇ ਵਿੱਚ ਹੀ ਸੁੱਖ ਦੀ ਪ੍ਰਾਪਤੀ ਹੈ। ਤੋ ਸੁੱਖ ਕਿੱਥੇ ਮਿਲਣਾ? ਨਾਮ ਦੇ ਵਿੱਚ। ਪਰਮਾਤਮਾ ਦਾ ਨਾਮ ਚੇਤੇ ਕਰੀਏ, ਉਹਨੂੰ ਯਾਦ ਕਰੀਏ। ਇਹ ਸਤਿਗੁਰੂ ਸਾਨੂੰ ਸਮਝਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।